ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਅਤੇ ਕੈਬਨਿਟ ਮੰਤਰੀ ਬਿਕਰਮ ਸਿੰਘ ਮਜੀਠੀਆ ਨੇ ਕੀਤਾ ਸ਼੍ਰੋਮਣੀ ਅਕਾਲੀ ਦਲ ਦਾ ਨੁਕਸਾਨ। ਪਾਰਟੀ ਵੱਲੋਂ ਮੁਅੱਤਲ ਕੀਤੇ ਗਏ ਅੰਮ੍ਰਿਤਸਰ ਦੱਖਣੀ ਤੋਂ ਅਕਾਲੀ ਦਲ ਦੇ ਵਿਧਾਇਕ ਇੰਦਰਬੀਰ ਸਿੰਘ ਬੁਲਾਰੀਆ ਨੇ ਕੱਢੀ ਦੋਹਾਂ ਲੀਡਰਾਂ ਖਿਲਾਫ ਭੜਾਸ। ਕਿਹਾ, ਆਪਣੇ ਸਿਆਸੀ ਭਵਿੱਖ ਬਾਰੇ ਜਲਦੀ ਕਰਾਂਗਾ ਐਲਾਨ। ਡਿਪਟੀ ਸੀਐਮ ਦਾ ਬੁਲਾਰੀਆ ਤੇ ਪਲਟਵਾਰ।
ਹੁਣ ਇਹ ਹੁਣ ਵੀ ਡਿਸਮਿਸ ਨਹੀਂ ਕੀਤਾ, ਸਸਪੈਂਡ ਕੀਤਾ। ਮੈਨੂੰ ਤੇ ਸਮਝ ਨਹੀਂ ਲੱਗਦੀ ਵੀ ਇਹ ਜਿਹੜੀ ਇਹ ਬਾਰੀ ਜੀ ਆ, ਛੋਟੀ ਜੀ ਆ, ਕਾਹਨੂੰ ਰੱਖ ਲੈਂਦੇ ਆ। ਜਦੋਂ ਮੈਂ ਫੈਸਲਾ ਕਰ ਲਿਆ ਕਿ ਮੈਂ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਮੈਨੂੰ ਮਨਜ਼ੂਰ ਨਹੀਂ ਆ, ਤੇ ਫਿਰ ਤੇ ਗੱਲ ਹੀ ਖਤਮ ਹੋ ਜਾਂਦੀ ਆ।
ਜਿਹੜੇ ਬੰਦੇ ਅਸੀਂ ਕੱਢੇ ਜਾਂ ਜਾਣਗੇ, ਕਿਉਂਕਿ ਉਹਨਾਂ ਦੇ ਅਕਾਲੀ ਦਲ 'ਚ ਉਹਨਾਂ ਦੀ ਕੋਈ ਉਹ ਹੈ ਨਹੀਂ, ਉਹ they don't we don't feel they are that loyalty factor is not there, so it doesn't make any difference. Akali Dal Akali Dal ਹੀ ਹੈ।
ਲੋਕਾਂ ਦੇ ਮਸਲੇ ਚੁੱਕਣ ਨੂੰ ਅਨੁਸ਼ਾਸਨਹੀਣਤਾ ਮੰਨਿਆ ਜਾਂਦਾ ਹੈ ਤਾਂ ਮੈਂ ਵਾਰ-ਵਾਰ ਅਨੁਸ਼ਾਸਨ ਭੰਗ ਕਰਾਂਗਾ। ਸ਼੍ਰੋਮਣੀ ਅਕਾਲੀ ਦਲ ਵੱਲੋਂ ਮੁਅੱਤਲ ਕੀਤੇ ਜਾਣ ਤੋਂ ਬਾਅਦ ਜਲੰਧਰ ਕੈਂਟ ਤੋਂ ਵਿਧਾਇਕ ਪ੍ਰਗਟ ਸਿੰਘ ਨੇ ਕੱਢੀ ਭੜਾਸ। ਬੋਲੇ, ਪਹਿਲਾਂ ਸਿਆਸਤ ਵਿੱਚ ਰਹਿਣ ਦਾ ਇਰਾਦਾ ਨਹੀਂ ਸੀ, ਪਰ ਹੁਣ ਜ਼ਰੂਰ ਰਹਾਂਗਾ। ਜਲੰਧਰ ਕੈਂਟ ਦੇ ਮੁੱਦੇ ਲੋਕਾਂ ਸਾਹਮਣੇ ਰੱਖੇ। ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ ਕਿਹਾ, ਅਨੁਸ਼ਾਸਨਹੀਣਤਾ ਦਾ ਇਹੀ ਜਵਾਬ ਹੈ।
ਇਸ ਗੱਲ ਨੂੰ ਇਨਡਿਸਪਲਿਨ ਕਹਿੰਦੇ ਆ ਕਿ ਹਾਂ ਵੀ ਲੋਕਾਂ ਦੀ ਜਿਹੜੀ ਸਮੱਸਿਆ ਆ, ਜਿਹੜੇ ਅੱਠ ਦਸ ਪੁਆਇੰਟ ਆ, ਜੇ ਇਹ ਕਹਿੰਦੇ ਆ ਵੀ ਹਾਂ ਬਈ ਇਹ ਬੰਦਾ ਇਨਡਿਸਪਲਿਨ ਆ, ਤਾਂ ਮੈਂ ਬਿਲਕੁਲ ਇਨਡਿਸਪਲਿਨ ਆ।
ਜਿਹੜਾ ਬੰਦਾ ਪਾਰਟੀ ਜਿਹਦੇ ਇੰਟਰਸਟ ਕੰਮ ਨਹੀਂ ਕਰਦਾ, ਉਹਨੂੰ ਕੋਈ ਹੱਕ ਨਹੀਂ ਉਸ ਪਾਰਟੀ 'ਚ ਰਹਿਣ।
ਆਮ ਆਦਮੀ ਪਾਰਟੀ ਵਿੱਚ ਕੋਈ ਵੀ ਨੇਤਾ ਸ਼ਰਤਾਂ ਤੇ ਨਹੀਂ ਆਉਂਦਾ। ਆਪ ਦੇ ਪੰਜਾਬ ਕਨਵੀਨਰ ਸੁੱਚਾ ਸਿੰਘ ਛੋਟੇਪੁਰ ਨੇ ਨਵਜੋਤ ਸਿੰਘ ਸਿੱਧੂ ਦੀ ਆਪ ਵਿੱਚ ਭੂਮਿਕਾ ਬਾਰੇ ਉੱਠ ਰਹੇ ਸਵਾਲਾਂ ਤੇ ਦਿੱਤਾ ਜਵਾਬ। ਸਿੱਧੂ ਨੂੰ ਪੰਜਾਬ ਵਿੱਚ ਆਪ ਦਾ ਮੁੱਖ ਮੰਤਰੀ ਉਮੀਦਵਾਰ ਬਣਾਏ ਜਾਣ ਦੀਆਂ ਚਰਚਾਵਾਂ। ਕਾਂਗਰਸ ਨੇ ਸਿੱਧੂ ਨੂੰ ਦਿੱਤਾ ਸੱਦਾ। ਸੀਐਮ ਬਾਦਲ ਮੁੜ ਵਰੇ।
ਆਮ ਆਦਮੀ ਪਾਰਟੀ ਦੇ ਵਿੱਚ ਜਦੋਂ ਵੀ ਕੋਈ ਬੰਦਾ ਆਉਂਦਾ, ਕਿਸੇ ਦੇ ਨਾਲ ਕੋਈ ਉਹਦੀ ਕੋਈ ਪ੍ਰੀ ਕੰਡੀਸ਼ਨ ਨਹੀਂ ਹੁੰਦੀ। ਉਹ ਸੇਵਾ ਭਾਵਨਾ ਲਈ ਆਮ ਆਦਮੀ ਪਾਰਟੀ ਦੀ ਤਰ੍ਹਾਂ ਵਿਚਰਨ ਵਾਸਤੇ ਆਉਂਦਾ। ਬਾਕੀ ਉਹਦੇ ਤੋਂ ਬਾਅਦ ਜਦੋਂ ਆਏਗਾ, ਉਸ ਤੋਂ ਬਾਅਦ ਇੱਥੇ ਜ਼ਰੂਰ ਕਮੈਂਟਸ ਕਰਾਂਗੇ। ਹਾਲੀ ਮੇਰਾ ਖਿਆਲ ਹੈ ਇਹ ਵਕਤ ਨਹੀਂ ਹੈ ਵੀ ਅੱਜ ਅਸੀਂ ਹਾਲੀ ਜਿਹੜਾ ਬੰਦਾ ਨਹੀਂ ਵੀ ਪਾਰਟੀ 'ਚ ਆਇਆ ਤਾਂ ਉਹਦੇ ਬਾਰੇ ਕੋਈ ਗੱਲ ਕਰੀਏ।
ਔਰ ਜਿਸ ਵਕਤ ਮੌਕਾ ਆਇਆ ਤਾਂ ਹੁਣ ਮਿਨਿਸਟਰੀ ਬਣੀ, ਸਰਕਾਰ ਬਣੀ ਸੀ, ਫਿਰ ਉਹਨੂੰ ਬਾਹਰ ਰੱਖਿਆ ਗਿਆ। ਕਦੇ ਜੰਮੂ ਕਸ਼ਮੀਰ ਪ੍ਰਚਾਰ ਕਰਾਉਣਾ, ਕਦੇ ਕਰਨਾ, ਉਹਨੂੰ ਯੂਜ਼ ਕੀਤਾ। ਜੇ ਉਹ ਆਉਣ ਲਈ ਤਿਆਰ ਹੋਊਗਾ, ਅਸੀਂ welcome ਕਰਾਂਗੇ, ਕਿਉਂਕਿ ਉਹਨਾਂ ਦਾ ਬੈਕਗ੍ਰਾਉਂਡ ਜਿਹੜਾ ਕਾਂਗਰਸ ਦਾ ਸੀ, ਉਹਦੇ ਫਾਦਰ ਜਿਹੜੇ ਕਾਂਗਰਸ ਦੇ ਪ੍ਰਧਾਨ ਰਹੇ ਪਟਿਆਲੇ ਦੇ। ਅਗਰ ਆਊਗਾ, ਹੀ is most welcome.
ਮੈਂ ਨਾ ਮਾਨੂੰ ਵਾਲੀ ਗੱਲ ਹੈ, ਇਹ ਤਾਂ ਬਹਾਨੇ ਬਣਾਏ ਐਵੇਂ ਲਾਲਚ ਕਰਦੇ, ਕੋਈ ਕਿਤੋਂ ਕੋਈ ਬੁਰਕੀ ਸਿੱਟ ਦਿੰਦਾ, ਕੋਈ ਕਿਤੋਂ ਬੁਰਕੀ ਸਿੱਟ ਦਿੰਦਾ।
ਦੋ ਹਜ਼ਾਰ ਸਤਾਰਾਂ ਦੀਆਂ ਚੋਣਾਂ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਦੀ ਜਾਰੀ ਹੋਣ ਵਾਲੀ ਪਹਿਲੀ ਸੂਚੀ ਤੇ ਸਸਪੈਂਸ। ਨਵਜੋਤ ਸਿੱਧੂ ਦੇ ਆਪ 'ਚ ਸ਼ਾਮਿਲ ਹੋਣ ਦੇ ਰੌਲੇ ਨੇ ਰੋਕੀ ਆਪ ਦੇ ਉਮੀਦਵਾਰਾਂ ਦੀ ਸੂਚੀ। ਪਹਿਲਾਂ ਵੀਹ ਜੁਲਾਈ ਨੂੰ ਜਾਰੀ ਹੋਣੀ ਸੀ, ਅਗਲੀ ਤਰੀਕ ਬਾਰੇ ਅਜੇ ਕੋਈ ਜਾਣਕਾਰੀ ਨਹੀਂ।
ਤੇ ਚਲੋ ਕਈ ਵਿੱਚ ਘਟਨਾਵਾਂ ਇਹੋ ਜਿਹੀਆਂ ਹੋ ਗਈਆਂ, ਪਾਰਟੀਆਂ ਦੇ ਵਿੱਚ ਅੱਗੇ ਪਿੱਛੇ ਹੋ ਜਾਂਦਾ, ਕੋਈ ਹਾਰਡ ਐਂਡ ਫਾਸਟ ਨਹੀਂ, ਕਿਉਂਕਿ ਹਾਲੀ ਇਲੈਕਸ਼ਨ ਦੇ ਵਿੱਚ ਟਾਈਮ ਬਹੁਤ ਆ।
ਪੰਚਾਇਤੀ ਜ਼ਮੀਨਾਂ ਤੇ ਆਪਣੇ ਹੱਕਾਂ ਲਈ ਸੰਘਰਸ਼ ਕਰ ਰਹੇ ਦਲਿਤਾਂ ਨੇ ਸੰਗਰੂਰ 'ਚ ਡੀਸੀ ਦਫ਼ਤਰ ਦਾ ਘਿਰਾਵ ਕੀਤਾ। ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਅਗਵਾਈ 'ਚ ਕਈ ਜਥੇਬੰਦੀਆਂ ਹੋਈਆਂ ਸ਼ਾਮਲ। ਬਿਨਾਂ ਸ਼ਰਤ ਦਲਿਤ ਆਗੂਆਂ ਦੀ ਰਿਹਾਈ ਦੀ ਮੰਗ। ਕਾਨੂੰਨ ਮੁਤਾਬਕ ਪਿੰਡਾਂ ਦੀ ਪੰਚਾਇਤੀ ਜ਼ਮੀਨ ਤੇ ਦਲਿਤਾਂ ਦਾ ਹੱਕ।
ਇੱਥੋਂ ਦੀ ਜ਼ਮੀਨ ਆ ਜਿਹੜੀ ਦਲਿਤਾਂ ਦੇ ਹਿੱਸੇ ਦੀ, ਉਹਨੂੰ ਪੱਕੇ ਤੌਰ ਤੇ ਦਲਿਤਾਂ 'ਚ ਵੰਡਾਉਣ ਦੇ ਲਈ ਅੱਜ ਜਿਹੜਾ ਇਹ ਧਰਨਾ ਲਾਇਆ ਜਾ ਰਿਹਾ।
ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਅਸੀਂ ਲੰਮਾ ਧਰਨਾ ਵੀ ਲਾਵਾਂਗੇ।